ਦੇਖੋ, ਅਸੀਂ ਸਾਡੇ ਜਿਹੜੇ ਪਕੌੜੇ ਆ, ਬਹੁਤ ਹੀ ਅੱਛੀ ਕੁਆਲਿਟੀ ਦੇ ਪਕੌੜੇ ਆ ਜੀ। ਇਹਦੇ ਵਾਸਤੇ ਅਸੀਂ ਬੈਸਟ ਮਟੀਰੀਅਲ ਯੂਜ਼ ਕਰਦੇ ਹਾਂ ਜੀ। ਵਧੀਆ ਮਸਾਲੇ, ਵਧੀਆ ਜੋ ਵੀ ਆਲੂ, ਪਾਲਕ ਜੋ ਵੀ ਹੁੰਦੇ ਆ, ਵਧੀਆ ਕੁਆਲਿਟੀ ਦੇ ਪਾਉਂਦੇ ਜੀ। ਜਿਹੜਾ ਹੁਣ ਅਸੀਂ ਤੇਲ ਯੂਜ਼ ਕਰਦੇ ਹਾਂ, ਕੋਟਨ ਸੀਡ ਕਰਦੇ ਹਾਂ, ਜੋ ਕਿ ਅੱਛੀ ਕੁਆਲਿਟੀ ਦਾ ਹੁੰਦਾ ਜੀ। ਅਸੀਂ ਜੀ ਇਹਨਾਂ ਪਨੀਰ ਪਕੌੜਾ, ਮਿਕਸ ਪਕੌੜੇ ਹੋ ਗਏ, ਸਮੋਸੇ ਹੋ ਗਏ, ਬ੍ਰੈਡ ਹੋ ਗਏ, ਭਟੂਰੇ ਹੋ ਗਏ, ਇਹ ਬਣਾਉਂਦੇ ਹਾਂ ਜੀ।
ਸਾਹਨੇਵਾਲ 'ਚ ਜਿਸ ਤਰ੍ਹਾਂ ਨਵੀਂ ਦੁਕਾਨ ਖੋਲੀ ਆ, ਕਿਸ ਤਰ੍ਹਾਂ ਲੋਕਾਂ ਦਾ ਵਿਸ਼ਵਾਸ ਆ ਤੁਹਾਡੇ ਤੇ ਕੁਆਲਿਟੀ ਨੂੰ ਲੈ ਕੇ?
ਦੇਖੋ ਜੀ, ਸਾਡੇ ਦੀ ਇੱਕਦਮ ਕੋਸ਼ਿਸ਼ ਇਹ ਰਹਿੰਦੀ ਕਿ ਹਰ ਕੋਈ ਕਸਟਮਰ ਸੈਟੀਸਫਾਈਡ ਹੋ ਕੇ ਜਾਵੇ, ਉਹਨੂੰ ਅੱਛੀ ਕੁਆਲਿਟੀ, ਅੱਛੀ ਚੀਜ਼ ਅਸੀਂ ਦਿੰਦੇ ਹਾਂ।
ਅੱਜ ਬਾਰਿਸ਼ ਦਾ ਦਿਨ ਵੀ ਆ ਤੇ ਕਿਸ ਤਰ੍ਹਾਂ ਇੰਜੋਏ ਕਰ ਰਹੇ ਆ ਲੋਕ?
ਨਹੀਂ, ਲੋਕੀ ਤੁਹਾਡੇ ਸਾਹਮਣੇ ਜੀ, ਦੇਖੋ ਕਿੰਨਾ ਅੱਛਾ ਇੰਜੋਏ ਕਰਿਆ। ਪਕੌੜੇ ਲਾਈਨ ਲੱਗੀ ਆ ਕਿ ਬਸ ਗਾਹਕ ਤੇ ਗਾਹਕ ਹੈ ਕਿ ਸਾਨੂੰ ਫਟਾਫਟ ਦਿਓ, ਸਾਨੂੰ ਫਟਾਫਟ ਸਮਾਨ ਦਿਓ। ਹਾਂਜੀ ਹਾਂਜੀ, ਆਪਣੇ ਹੱਥ ਨਾਲ ਹੀ ਤਿਆਰ ਕਰਦੇ ਸਾਰਾ ਫਰੈਸ਼। ਉਹ ਦੇਖੋ ਤੁਹਾਡੇ ਸਾਹਮਣੇ।
ਕਾਫੀ ਮਸ਼ਹੂਰ ਆ।
ਹਾਂ, ਚਟਨੀ ਸਾਡੀ ਬਹੁਤ ਮਸ਼ਹੂਰ ਹੈ ਜੀ, ਲਾਲ ਚਟਨੀ ਜੋ ਸੇਬ ਟਮਾਟਰ ਦੀ ਤਿਆਰ ਹੁੰਦੀ ਹੈ।
ਤੇ ਦਹੀਂ ਭੱਲੇ ਵੀ?
ਦਹੀਂ ਭੱਲੇ ਵੀ ਬਹੁਤ ਅੱਛੇ ਹੁੰਦੇ ਆ। ਪਕੌੜੇ ਤੁਹਾਡੇ ਸਾਹਮਣੇ ਤਿਆਰ ਹੋ ਮਿਕਸ ਹੋ ਰਹੇ ਜੀ।
ਕੀ ਅਪੀਲ ਕਰਦੇ ਹੋ ਸਾਹਨੇਵਾਲ ਨੂੰ?
ਅਸੀਂ ਸਾਹਨੇਵਾਲ ਨਿਵਾਸੀਆਂ ਨੂੰ ਇਹ ਇਹ ਕਹਿੰਦੇ ਕਿ ਸਾਨੂੰ ਸੇਵਾ ਦਾ ਮੌਕਾ ਦਿਓ। ਬਹੁਤ ਹੀ ਇਹਨਾਂ ਨੇ ਪਿਆਰ ਦਿੱਤਾ ਤੇ ਇਹ ਇਸ ਤੋਂ ਵੀ ਜ਼ਿਆਦਾ ਸਾਨੂੰ ਪਿਆਰ ਦਿੰਦੇ ਰਹਿਣ।
ਅੱਜ ਦਾ ਦਿਨ ਬਹੁਤ ਵਧੀਆ ਮਨਾ ਰਹੇ ਆ ਜੀ। ਪਹਿਲਾਂ ਗਰਮੀ ਬਹੁਤ ਸੀ, ਹੁਣ ਵਧੀਆ ਮੌਸਮ ਵਧੀਆ ਹੋ ਗਿਆ ਭੋਲੇਨਾਥ ਦੀ ਕਿਰਪਾ ਨਾਲ, ਵਾਹਿਗੁਰੂ ਜੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜੀ।
ਤੇ ਅੱਜ ਪਕੌੜੇ ਦੀ ਵੀ ਖਰੀਦਦਾਰੀ ਵੀ ਕੀਤੀ ਗਈ ਹੈ?
ਹਾਂਜੀ, ਬੱਚਿਆਂ ਦਾ ਫੋਨ ਆਇਆ, ਕਹਿੰਦੇ ਪਕੌੜੇ ਲੈ ਕੇ ਆ ਪੰਨਾ ਲਾਲ ਜੀ ਦੇ, ਉਹ ਵਧੀਆ ਪਕੌੜੇ ਆ ਜੀ ਲੁਧਿਆਣੇ, ਇਹਨਾਂ ਦਾ ਬਹੁਤ ਮਸ਼ਹੂਰੀ ਹੈ ਇਹਨਾਂ ਦੀ। ਤੇ ਤਾਂ ਫਿਰ ਥੋੜ੍ਹੇ ਪਕੌੜੇ ਮੈਂ ਕਿਹਾ ਚੱਲ ਲੈ ਚੱਲੇ ਬੱਚਿਆਂ ਵਾਸਤੇ, ਉਹ ਵੀ ਇੰਜੋਏ ਕਰਨ। ਕਹਿੰਦੇ ਮੌਸਮ ਵਧੀਆ ਅੱਜ, ਵੀ ਚੱਲ ਪਕੌੜੇ ਖਾਈਏ ਜਾਂ ਕੋਈ ਇੰਜੋਏ ਕਰੀਏ ਵਧੀਆ।